ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਜੇ ਤੁਸੀਂ ਵੀ ਜਾਨਵਰ ਵੇਚਣ ਦੀ ਵੀਡੀਓ ਬਣਵਾਉਣੀ ਹੋਵੇ ਤਾਂ 99887 28258 ਮੇਰਾ ਨੰਬਰ ਹੈ, ਨੋਟ ਕਰ ਲਓ। ਜੀਵਨ ਮੇਰਾ ਨਾਂ ਹੈਗਾ ਤੇ ਪਿੰਡ ਆ ਮੇਰਾ ਬੁਰਜ ਲੱਦਾ, ਜ਼ਿਲ੍ਹਾ ਬਠਿੰਡਾ। ਸਕਰੀਨ ਦੇ ਉੱਪਰਲੇ ਪਾਸੇ ਵੀ ਨੰਬਰ ਆਪਣਾ ਚੱਲ ਰਿਹਾ ਹੈਗਾ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਜਿਹੜੀ ਤੁਸੀਂ ਇਹ ਮੱਝ ਦੇਖ ਰਹੇ ਹੋ, ਇਹ ਤੀਜਾ ਸੂਆ ਮੱਝ ਨੇ ਸੂਣਾ ਹੈਗਾ ਜੀ। ਦਿਨ ਹਜੇ ਰਹਿੰਦੇ ਆ ਮੱਝ ਦੇ, ਤਕਰੀਬਨ 10-12 ਦਿਨ ਹਜੇ ਮੱਝ ਦੇ ਰਹਿੰਦੇ ਹੈਗੇ ਤੇ ਹੋ ਸਕਦਾ ਕੁਛ ਉੱਪਰ ਵੀ ਲੈ ਜੇ ਦਿਨ। ਤੀਜਾ ਸੂਆ ਇਸ ਮੱਝ ਨੇ ਸੂਣਾ ਗਾ ਤੇ ਦੂਜੇ ਸੂਏ ਮਾਲਕਾਂ ਨੇ 16 ਲੀਟਰ ਦੇ ਥੱਲੇ ਦੁੱਧ ਜਿਹੜਾ ਉਹ ਚੋਇਆ ਹੈਗਾ। ਤੁਹਾਡੇ ਨਾਲ ਮਾਲਕ ਦਾ ਨੰਬਰ ਆ ਜਿਹੜਾ ਉਹ ਵੀ ਸਾਂਝਾ ਕਰਾਂਗੇ ਤੇ ਸਕਰੀਨ ਦੇ ਉੱਪਰ ਵੀ ਚੱਲ ਰਿਹਾ, ਉੱਥੋਂ ਨੋਟ ਵੀ ਕਰ ਸਕਦੇ ਹੋਗੇ। ਤੇ ਇਹ ਮੱਝ ਹੈ ਜੀ, ਸਹਿਜੜਾ ਪਿੰਡ ਆ, ਜ਼ਿਲ੍ਹਾ ਬਰਨਾਲਾ ਪੈ ਜਾਂਦਾ। ਸਹਿਜੜੇ ਪਿੰਡ ਇਹ ਮੱਝ ਖੜੀ ਆ। ਆਪਾਂ ਨੇੜਲੇ ਪਿੰਡਾਂ ਦੀ ਗੱਲ ਕਰ ਲਈਏ, ਰਾਏਸਰ, ਕਲਾਲਾ, ਇਹ ਪਿੰਡਾਂ ਦੇ ਨੇੜੇ ਪਿੰਡ ਆ ਸਹਿਜੜੇ ਦੇ। ਜਦੋਂ ਆਪਾਂ ਕਲਾਲੇ ਤੋਂ ਸਹਿਜੜਾ ਨੂੰ ਜਾਵਾਂਗੇ ਤਾਂ ਉਸੇ ਸੜਕ ਤੇ ਪਿੰਡ ਦੇ ਐਂਟਰ ਹੋਣ ਤੋਂ ਪਹਿਲਾਂ ਪਹਿਲਾਂ ਹੀ ਥੋੜੇ ਜਿਹੇ ਖੇਤਾਂ, ਜਿਵੇਂ ਆਪਾਂ ਨਿਆਈ ਜੀ ਕਹਿ ਲਈਏ, ਨਿਆਈ ਜੀ 'ਚ ਘਰ ਆ ਬਾਈਆਂ ਦੇ। ਤੇ ਨੰਬਰ ਤੇ ਬਾਕੀ ਤੁਸੀਂ ਸੰਪਰਕ ਕਰ ਲਿਓ। ਸੱਜੇ ਹੱਥ ਘਰ ਹੈਗੇ ਜਦੋਂ ਆਪਾਂ ਕਲਾਲਿਆਂ ਨੂੰ ਸਹਿਜੜੇ ਨੂੰ ਵੜਦੇ ਹਾਂ ਕਲਾਲਿਆਂ ਤੋਂ। ਤੇ ਆਪਾਂ ਨੰਬਰ ਤੁਹਾਨੂੰ ਬੋਲ ਦਿੰਨੇ ਹੈਗੇ। ਬਾਈ ਦਾ ਨਾਂ ਜਗਸੀਰ ਸਿੰਘ ਹੈ, ਸਨ ਆਫ ਅਮਰ ਸਿੰਘ। ਸੰਪਰਕ ਨੰਬਰ ਨੋਟ ਕਰ ਲਓ, 9780781735, 9780781735। ਇਸ ਨੰਬਰ ਤੇ ਬਾਈਆਂ ਨਾਲ ਸੰਪਰਕ ਕਰ ਸਕਦੇ ਹੋ। ਮੱਝ ਬਹੁਤ ਸੋਹਣੀ ਆ, ਵੱਡੀ ਮੱਝ ਹੈਗੀ, ਦੁੱਧ ਵਾਲੀ ਮੱਝ ਹੈ। 16 ਲੀਟਰ ਬਾਈ ਦੱਸਦੇ ਵੀ ਦੂਜੇ ਸੂਏ ਚੋਇਆ ਹੈਗਾ। ਚੰਗੀ ਮੱਝ ਹੈ, ਘਰੇ ਰੱਖਣ ਵਾਲੀ ਮੱਝ ਹੈ। ਹਾਂ, ਮੁੱਲ ਤਾਂ ਆਪਾਂ ਤੁਹਾਨੂੰ ਐਡਗਾ ਦੇ ਦਿੰਨੇ ਆ ਵੀ ਲੱਖ ਤੋਂ ਉੱਪਰ ਬਣਨ ਵਾਲੀ ਮੱਝ ਹੈਗੀ। ਲੱਖ ਤੋਂ ਥੱਲੇ ਵਾਲੇ ਤਾਂ ਬਾਈ ਸੰਪਰਕ ਨਾ ਕਰਨ, ਹਨਾ, ਜਿਨ੍ਹਾਂ ਨੇ ਚੰਗਾ ਸ਼ੌਂਕ ਨਾਲ ਪੈਸਾ ਲਾਉਣਾ, ਯਾਨੀ ਦੀ ਲੱਖ ਤੋਂ ਉੱਪਰ ਵਾਲੀ ਮੱਝ ਹੈ। ਤੇ ਕਰ ਲਓ ਬਾਈਆਂ ਨਾਲ ਸੰਪਰਕ, ਨੰਬਰ ਆਪਾਂ ਬਾਈਆਂ ਦਾ ਸਕਰੀਨ ਤੇ ਵੀ ਦਿੱਤਾ ਹੋਇਆ ਹੈਗਾ। 10-12 ਦਿਨ ਅਜੇ ਰਹਿੰਦੇ ਆ ਸੂਣ ਚ, ਯਾਨੀ ਦੀ ਹੋ ਸਕਦਾ ਵੱਧ ਦਿਨ ਲੈ ਸਕਦੀ ਹੈ ਉੱਪਰ ਦੀ। ਤੇ ਕਰ ਲਓ ਬਾਈਆਂ ਨਾਲ ਸੰਪਰਕ। ਮੈਨੂੰ ਦਿਓ ਇਜਾਜ਼ਤ, ਜੁੜੇ ਰਹੋ ਪੇਂਡੂ ਤੜਕਾ ਟੀਵੀ ਚੈਨਲ ਨਾਲ। ਮਿਲਦੇ ਆ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦਿਓ ਇਜਾਜ਼ਤ, ਧੰਨਵਾਦ ਜੀ।